ਆਪਸ 'ਚ ਕਰੀ ਜਾਂਦੇ ਗੱਲਾਂ। ਹਾਂ ਵੀ ਪੁੱਛ ਤੂੰ ਕਿੱਦਾਂ ਫਿਰ?
ਕੀ ਕਹਿੰਦੀ? ਮੈਂ ਘੱਲਿਆ ਸੀ ਅੱਗੇ।
ਉਹ ਤੇ ਚੇਤਾ ਭੁੱਲ ਗਿਆ ਕਹਿਣ ਦਾ।
ਲੈ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਸੋ ਅੱਜ ਅਸੀਂ ਜਾਣਾ ਵਾ ਭੂਆ ਦੇ ਕੱਪੜੇ ਬਣਾਉਣ ਤੇ ਕਨਫਰਮ ਕਰਨਾ ਹਜੇ ਤਾਏ ਹੁਣਾਂ ਨਾਲ। ਤਾਏ ਹੁਣੀ ਕਹਿੰਦੇ ਸੀ ਵੀ ਕੱਲ੍ਹ ਨੂੰ ਬਣਾ ਕੇ ਲਿਆਵਾਂਗੇ। ਸੋ ਹੁਣ ਪਹਿਲਾਂ ਤਾਈ ਕੋਲੇ ਚੱਲਦੇ, ਤਾਈ ਕੀ ਕਹਿੰਦੀ ਆ। ਵੈਸੇ ਕਹਿੰਦੇ ਸੀ ਕੱਲ੍ਹ ਬਣਾ ਲਿਆਵਾਂਗੇ। 21 ਤਰੀਕ ਨੂੰ ਅਸੀਂ ਵਿਆਹ ਤੇ ਜਾਣਾ, 14 ਤਰੀਕ ਹੋ ਗਈ, ਹਜੇ ਤੱਕ ਕੱਪੜੇ ਨਹੀਂ ਬਣਾਏ ਅਸੀਂ। ਵੰਡਰਫੁਲ। ਚੱਲ ਹੁਣ ਆਪਾਂ ਉੱਧਰੋਂ ਪੁੱਛ ਕੇ ਆਉਂਦੇ ਵੀ ਕੀ ਕਹਿੰਦੇ ਆ, ਦੇਖਦੇ ਹਾਂ ਕੀ ਸਲਾਹ ਬਣੀ।
ਵੰਡਰਫੁਲ। ਵੰਡਰਫੁਲ। ਕੀ ਕਰੀ ਜਾਂਦੇ? ਪਕਾਈ ਜਾਂਦੇ? ਮੈਂ ਵੀ ਆਟਾ ਗੁੰਨ੍ਹਣ ਲੱਗੀ ਸੀ।
ਸਾਡੇ ਲੰਗਰ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ। ਮੈਂ ਕਿਹਾ ਸਾਡੇ ਲੰਗਰ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ।
ਸਾਡੇ ਤਾਂ ਲੰਗਰ ਦਾ ਨਾਮ ਨਿਸ਼ਾਨ ਹੈ। ਹਜੇ ਤਾਂ ਲੱਗੀ ਆ ਇੱਧਰ ਸਾਡੀ, ਹਜੇ ਤਾਂ ਰੱਖਿਆ ਰੱਖਿਆ।
ਉਹ ਜਾਣਾ ਇਹਨਾਂ ਨੇ, ਮੈਂ ਕਿਹਾ ਲਾ ਦਾਂ ਫੇਰ ਲੀੜੇ ਧੋਣ ਲੱਗੀਆਂ ਸੀ, ਮੈਂ ਕਿਹਾ ਬਾਅਦ ਚ ਧੋਣੀ ਆ।
ਚਲੇ ਗਏ।
ਨਹੀਂ, ਬਾਹਰ ਹੀ ਆ।
ਹਾਂ, ਉਹ ਤਾਂ 8 ਵਜੇ ਦਾ ਕਹਿੰਦੇ, ਉਹ ਚੱਲ ਗਏ ਹੋਣੇ ਫਿਰ।
ਉਹ ਸਵੇਰੇ ਚਲੇ ਗਏ।
ਕੀ ਬੀਜਣ ਲੱਗੇ ਆ?
ਕਣਕ।
ਅੱਛਾ, ਕਣਕ 2 ਕਿੱਲੇ ਬੀਜਣ ਵਾਲੇ ਸੱਚ ਡੈਡੀ ਕਹਿੰਦਾ ਸੀ ਰਾਤ। ਹਾਂ,
ਨਹੀਂ, ਤੇ ਰੋਣੀ ਵਾਲੀ ਤਾਂ ਨਹੀਂ ਹਜੇ।
ਉਹ ਤਾਂ ਪਹਿਲਾਂ ਦੀ ਰੋਣੀ ਲੱਗੀ ਹੋਈ ਸੀ।
ਜਿਹੜੀ ਹੁਣ।
ਹੁਣ ਤਾਂ ਹਜੇ ਲਾਈ ਆ ਕੱਲ।
ਹਾਂ।
ਇਹ ਤਾਂ ਪਹਿਲਾਂ ਵਾਲੀ ਆ।
ਹੂੰ।
ਇਹ ਤਾਂ ਪਹਿਲਾਂ ਵਾਲੀ ਆ।
2 ਕਿੱਲੇ ਕਿਹੜੇ ਬੀਜਣ ਵਾਲੇ ਆ?
ਪਤਾ ਨੀ ਮੈਨੂੰ ਤਾਂ ਆਪ ਕਿਹੜੇ ਬੀਜਣ ਲੱਗੇ ਆ।
ਉਹ ਪਰਲੇ ਤੁਹਾਡੇ ਤਰਪਾਲ ਕੇ ਨਾਲ ਦੇ।
ਆਪਣੇ ਉਹ ਸ਼ੋ ਪਰਲੇ ਪਰਲੇ।
ਪਰਾਂ ਪਰਾਂ ਵਾਲੇ। ਅਸੀਂ ਤਾਂ ਨਰਮਾ ਸੀਗਾ। ਠੀਕ ਆ।
ਉਹ ਰੌਣੀ ਕੀਤੇ ਹੋਏ।
ਤੇ ਕੀ ਪ੍ਰੋਗਰਾਮ ਆ?
ਜਾਣਾ ਅੱਜ ਕਿ ਕਿਵੇਂ?
ਹੁਣ ਉਹ ਪੈਸੇ ਲਿਆਊਗਾ, ਪੈਸੇ ਚੱਲ ਕੋਈ ਗੱਲ ਨਹੀਂ।
ਹੂੰ।
ਬੀਜਣ ਜਾਣਾ ਉਹ ਕਹਿੰਦਾ।
ਤੇ 2 ਕਿੱਲੇ ਆ, ਉਹ ਤਾਂ ਕਿੰਨਾ ਟਾਈਮ ਲੱਗਣਾ?
ਪੁੱਛ ਲਾ ਤੇ ਡੈਡੀ ਨੂੰ, ਮੈਂ ਨਹੀਂ ਕੋਈ, ਫਿਰ ਮੈਂ ਕਹਾਂ ਗਾੜੀਆਂ ਭੱਜ ਕੇ ਪੈ ਜਾਂਦਾ ਉਹ।
ਅੱਛਾ, ਮੈਂ ਪੁੱਛਦਾ,
ਜਾਂ ਤੂੰ ਹੀ ਪੁੱਛ ਕੇ ਆ।
ਮੈਂ ਆ ਵੀ ਪੁੱਛਦਾ।
ਡਿਸਕਸ ਹੋ ਗਿਆ।
ਡਿਸਕਸ ਹੋ ਗਿਆ। ਡੈਡੀ ਕਹਿੰਦਾ ਦੁਪਹਿਰ ਤੋਂ ਬਾਅਦ ਜੇ ਵਿਹਲੇ ਹੋ ਗਏ ਤਾਂ, ਨਹੀਂ ਤੇ ਫਿਰ ਕੱਲ ਨੂੰ,
ਇਹ ਦੁਪਹਿਰ ਤੋਂ ਬਾਅਦ ਕੌਣ ਆਊਗਾ ਆਪਣੇ ਘਰੇ?
ਚਲੋ ਕੰਮ ਤੇ ਬਹਿ ਜਾਂਦਾ ਵਾ।
ਕੱਲ ਨੂੰ ਬਣਾ ਲਵਾਂਗੇ ਫਿਰ।
ਆਹੋ, ਆਪਦੇ ਤਾਂ ਘਰੇ ਚਾਹੀਦਾ ਇਹਨਾਂ ਦਾ ਸੂਤ ਨਹੀਂ ਆਉਂਦਾ ਵਾ।
ਆਹਦੇ ਕੰਮ ਨਹੀਂ ਸੂਤ ਆਉਂਦਾ ਸਾਡਾ।
ਹਾਂ।
ਮੈਂ ਗਿਆ ਸੀ ਖੇਤ ਗੇੜਾ ਕੱਢਣ। ਆਹ ਮੈਨੂੰ ਲੱਗਦਾ Parcel ਆਇਆ ਕਾਕੂ ਦਾ, ਪਤਾ ਨੀ ਕੀ ਆ ਇਹਦੇ ਚ। ਕੁਬੇਰ ਮਾਰਟ। ਬਾਹਰ ਨਹੀਂ ਕੱਢਿਆ ਕਾਕੂ ਨੂੰ।
ਕੱਢ ਲਾ ਹੁਣ ਤੂੰ ਆਪ।
ਮੈਂ ਆ ਪਤਾ ਕੀ ਆ, ਦੇਖ
ਉਹ ਲੈ ਆ ਲੈ।
Parcel ਆਇਆ, ਪਤਾ ਨਹੀਂ ਕੀ ਹੈ।
ਚਲ ਖੋਲਾਂ, ਪਤਾ ਲੱਗ ਜੂ ਪਤਾ।
ਤੈਨੂੰ ਪਤਾ? ਤੈਨੂੰ ਪਤਾ ਕੀ ਹੈ?
ਹਾਂ।
ਕੀ
ਉਹ ਵੀ ਹੁਣੀ ਜਾਲੀ ਸੀ ਕਿ ਨਹੀਂ?
ਜਾਲੀ ਤਾਂ ਆਰਡਰ ਕੀਤੀ ਨਹੀਂ ਕੀਤੀ ਸੀ?
ਪਤਾ ਨਹੀਂ ਕਿੱਥੇ ਸਰੋਂ।
ਉੱਪਰ ਲਿਖਿਆ ਵੀ ਨਹੀਂ ਇਹਦੇ ਮੈਨੂੰ ਲੱਗਦਾ।
ਜਾਲੀ ਤਾਂ ਉਹ ਤਾਰਾਂ ਵੀ ਹੋਣਗੀਆਂ, ਏਦਾਂ ਥੋੜ੍ਹਾ ਆਊਗਾ ਇਹ 'ਚ ਪੂਰਾ। ਦੇਖ ਤਾਂ ਕੀ ਕੁਛ ਆਰਡਰ ਕਰੀ ਰੱਖਦੀ। ਕਿੱਥੋਂ ਆਇਆ?
ਅੰਦਰ ਪਈ, ਅੰਦਰ ਪਈ, ਆਰਡਰ ਹੀ ਕਰੀ ਰੱਖਦੀ ਕਿ ਨਹੀਂ?
ਤਾਂ ਹੀ ਗਿਆ, ਪਤਾ ਨਹੀਂ ਕੁਛ ਆਰਡਰ ਕਰੀ ਰੱਖਦੀ ਆ।
ਆ ਕੀ ਮੰਗਾਇਆ ਸੀ?
ਮੈਨੂੰ ਲੱਗਦਾ ਉਹ ਸ਼ੀਟ ਹੋਣੀ ਆ।
ਕਿਹੜੀ?
ਜਿੱਦਾਂ ਰੋਟੀ ਖਾਂਦੇ ਆਪਾਂ ਵਿਛਾਉਂਦੇ ਨੀ ਬੈੱਡ ਤੇ।
ਕਾਕੂ ਦੀ ਨਹੀਂ ਗੀ?
ਨਹੀਂ ਨਹੀਂ।
ਆਪਣੀ ਆ?
ਹਾਂ।
ਅੱਛਾ, ਆ ਕਿੱਥੋਂ ਮੰਗਾਈ ਸੀ?
ਪਤਾ ਨਹੀਂ, ਉਦੋਂ ਮੈਨੂੰ ਵੇਖ ਗਈ ਸੀ, ਮੈਂ ਆਰਡਰ ਕਰਤੀ।
ਐਵੇਂ ਕਰਦੀ ਰਹਿੰਦੀ, ਮੈਂ ਕਿਤੇ ਕਾਕੂ ਦੀ ਕੋਈ ਚੀਜ਼ ਆਈ ਆ। ਮੇਰੇ ਛੋਣਾ ਜਿਹਾ ਬੁਕੜਾ ਮੇਰਾ ਉੱਠ ਗਿਆ।
ਕਾਕੂ ਦੇ Parcel ਹੀ ਲੇਟ ਆਉਣੇ ਮੇਰੇ। ਕੋਈ ਨਾ, ਇਹਦੇ ਪਾਰਸਲਾਂ ਦੀ ਡੇਟ ਲੇਟ ਆ ਵਾ।
ਉਹ ਆ ਗਏ।
ਹਾਂ।
ਵਿਛਾਉਣੀ ਕਿੰਨੇ ਆ?
ਤੁਸੀਂ ਵੀ ਸੋਹਣੀ ਉਹ ਚਾਦਰ ਸੈੱਟ ਲਬੇੜੀ ਹੋਈ ਹੈ।
तुमको लगता है हम ये बिछाएंगे?
ਵਿਛਾਉਣੀ ਪਊਗੀ।
ਠੀਕ ਹੈ, ਮੋਟੀ ਹੈ ਨਾ?
ਹੋਰ ਕੁਛ ਪਾਣੀ ਵੀ ਡੋਲਦੇ ਤਾਂ ਵੀ ਨਹੀਂ ਉਹ ਹੁੰਦਾ।
ਵੈਰੀ ਗੁੱਡ। ਪਾਣੀ ਵੀ ਨਹੀਂ ਆਉਂਦਾ ਅੰਦਰ?
ਨਾ ਨਾ।
ਅੱਛਾ, ਦੋ ਇੱਕੋ ਜਿਹੀ ਹੈਗੀ।
ਹਾਂ।
ਠੀਕ ਹੈ, ਮੈਂ ਕਿਤੇ ਕਾਕੂ ਦਾ ਕੋਈ ਸਮਾਨ ਆਇਆ।
ਕਾਕੂ ਦੇ ਪਾਰਸਲ ਲੇਟ ਹੀ ਆਉਣੇ।
ਸਾਡੀ ਬੁਗੜੀ ਜੀ ਸੁੱਤੀ ਪਈ ਆ ਹਜੇ, ਸਾਡਾ ਮੋਟਾ ਮੋਗਲਾ ਜਿਹਾ ਸੁੱਤਾ ਪਿਆ ਹਜੇ।
ਅਗਲਾ ਥੱਲੇ ਸੌਂਦਾ ਹੀ ਨਹੀਂ ਹੁਣ।
ਹੈਂ, ਢੋਈ ਥੱਕ ਜਾਂਦੀ ਹੋਣੀ ਇਹਦੀ।
ਚੀਕਦਾ ਰਹਿੰਦਾ। ਹੁਣ ਇੱਥੇ ਪਾਇਆ ਆਰਾਮ ਨਾਲ ਸੁੱਤਾ ਪਿਆ।
ਝੂਲਾ ਲਿਆਈਏ ਹਾਂ ਇਹਦੇ ਵਾਸਤੇ, ਝੂਲੇ 'ਚ ਪੈ ਜਾ ਕਰੂਗਾ ਹਨਾ, ਹਿੱਲਿਆ ਕਰੂਗਾ ਨਾ ਝੂਲਾ।
ਹੂੰ।
ਲਿਆਉਂਦੇ ਆ। ਟਾਈਮ ਹੋ ਗਿਆ 3:30 ਤੇ ਸਾਡੇ ਹੋ ਗਿਆ ਚਾਹ ਦਾ ਟਾਈਮ। ਚਾਹ ਚਾਹ ਕਰਤੀ ਚਾਹ। ਅਦਰਕ ਪਾਇਆ?
ਇਹ ਅਦਰਕ ਪਾਇਆ, ਇਲਾਇਚੀ ਪਾਈ।
ਅਦਰਕ ਪਾ।
ਤੇਰੀ ਮੰਮੀ ਨਾ ਅਦਰਕ ਤੋਂ ਇਲਾਇਚੀ ਤੋਂ ਬਿਨਾਂ ਚਾਹ ਨਹੀਂ ਬਣਾਉਂਦੀ।
ਵਧੀਆ ਬਣਦੀ, ਸਵਾਦ ਹੁਣ।
ਹੂੰ।
ਤੇ ਅਸੀਂ ਪੰਜੀਰੀ ਅਸੀਂ ਵੀ ਖਾਂਦੇ ਆ, ਕਿਉਂਕਿ ਮੈਂ ਵੀ ਪਿਓ ਬਣਿਆ।
ਮੈਂ ਦਾਦੀ ਬਣੀ, ਮੈਂ ਵੀ ਖਾਊਂਗੀ।
ਸਰ ਉਹਨੇ ਤਾਂ ਨਹੀਂ ਖਾਣੀ ਨਹੀਂ ਜਿੰਨੀ ਅਸੀਂ ਦੋਵਾਂ ਨੇ ਤਿੰਨਾਂ ਨੇ ਖਾਣੀ ਨਹੀਂ।
ਕੋਈ ਨਹੀਂ, ਹੋਰ ਬਣਾ ਲਾਂਗੇ, ਕੋਈ ਨਹੀਂ, ਫੇਰ ਬਣਾ ਲਾਂਗੇ।
ਬਣ ਗਈ ਚਾਹ?
ਹੋਰ ਮੈਂ ਖੜੀ ਲੈ ਕੇ ਕਦੋਂ ਦੀ
ਆ ਗਿਆ।
ਮੈਂ ਆਵਾਜ਼ ਮਾਰੀ, ਮੈਂ ਕਿਹਾ ਆਉਂਦਾ।
ਮੈਂ ਆਇਆ ਸੀ ਹੁਣ ਤਾਏ ਹੁਣਾਂ ਦੀ ਚਾਹ ਦੇਣ ਖੇਤ। ਖੇਤ ਵਧੀਆ ਲੱਗਦਾ ਥੋੜਾ ਜਿਹਾ ਆਉਣਾ ਹਨਾ। ਇਦਾਂ ਹੀ ਪਾਣੀ ਲੱਗਦਾ ਹੁੰਦਾ ਸੀ ਸਾਡੇ ਵੀ। ਉਹ ਸਾਹਮਣੇ ਵਾਲੀ ਜਿੱਥੇ ਕਣਕ ਬੀਜੀ ਹੈ ਸਾਹਮਣੇ, ਜਿੱਥੇ ਉਹ ਪਰੇ, ਤੇ ਉਹ ਆਪਣੀ ਪੈਲੀ ਆ ਜਿੱਥੇ ਕਣਕ ਬੀਜੀ ਆ। ਤੇ ਇਦਾਂ ਹੀ ਅਸੀਂ ਇਸ ਵੇਲੇ ਪਾਣੀ ਲਾਉਂਦੇ ਹੋਣਾ। ਡੈਡੀ ਨੇ ਭੱਜੇ ਫਿਰਨਾ, ਕਦੇ ਇੱਧਰ ਕਦੇ ਇੱਧਰ। ਮੈਨੂੰ ਕਹਿਣਾ ਨੱਕਾ ਵੱਢ ਦੇ, ਫਿਰ ਮੇਰੇ ਤੋਂ ਨੱਕਾ ਵੱਜਦਾ ਨਹੀਂ ਹੁੰਦਾ ਸੀ। ਡੈਡੀ ਨੇ ਕਹਿਣਾ ਚੱਲ ਮੈਂ ਬੰਨ੍ਹ ਦੇਣਾ ਆਣ ਕੇ।
ਤੇ ਪਹਿਲਾਂ ਉਹ ਚੀਜ਼ਾਂ ਹੁੰਦੀਆਂ ਸੀ ਵੀ ਇਹ ਸਾਰੀ ਦਿਹਾੜੀ ਕੰਮ ਕਰਦੇ ਰਹੇ ਨੇ, ਬਟ ਹੁਣ ਉਹ ਚੀਜ਼ਾਂ ਮਿਸ ਕਰੀਦੀਆਂ ਵੀ ਅਸੀਂ ਵੀ ਇੱਦਾਂ ਜਿੱਦਾਂ ਪਾਣੀ ਲੱਗਿਆ ਹਨਾ, ਡੈਡੀ ਪੈਲੀ ਵਾਹੁੰਦਾ ਹੁੰਦਾ ਸੀ, ਉਦੋਂ ਮੈਂ ਚਾਹ ਲੈ ਕੇ ਆਉਂਦਾ, ਫਿਰ ਰੋਟੀ ਲੈ ਕੇ ਆਉਂਦਾ ਹੁੰਦਾ ਸੀ, ਫਿਰ ਅਸੀਂ ਕਣਕ ਬੀਜਦੇ ਹੁੰਦੇ ਸੀ। ਤੇ ਉਹ ਚੀਜ਼ਾਂ ਕਿਤੇ ਨਾ ਕਿਤੇ ਮਿਸ ਕਰਦੇ ਹਾਂ ਥੋੜ੍ਹਾ ਜਿਹਾ ਵੀ ਕੰਮ ਤਾਂ ਹੁਣ ਵੀ ਕਰ ਸਕਦੇ, ਕੋਈ ਵੱਡੀ ਗੱਲ ਨਹੀਂ, ਬਟ ਡੈਡੀ ਨਾਲ ਕੰਮ ਕਰਨ ਦਾ ਨਾ ਉਹ ਅੱਡ ਹੀ ਸਵਾਦ ਸੀ ਉਸ ਟਾਈਮ ਹੈ ਨਾ, ਕਿਉਂਕਿ ਡੈਡੀ ਨਾ ਹੀ ਮੈਨੂੰ ਕੁਛ ਕਹਿੰਦਾ ਹੁੰਦਾ ਸੀ ਜ਼ਿਆਦਾ ਹੈ ਨਾ, ਤੇ ਉਹ ਚੀਜ਼ ਅੱਡ ਹੀ ਸੀਗੀ ਤੇ ਉਹ ਚੀਜ਼ ਮਿਸ ਕਰਦੇ ਹਾਂ। ਅਸਲੀ ਕਹਿੰਦੇ ਹੁੰਦੇ ਆ ਕਿ ਜਦੋਂ ਜਿਹੜੀ ਚੀਜ਼ ਹੋਵੇ ਨਾ, ਉਸ ਚੀਜ਼ ਦੀ ਖੁਸ਼ੀ ਉਦੋਂ ਹੀ ਮਨਾ ਲਓ ਤਾਂ ਵਧੀਆ ਗੱਲ ਆ, ਕਿਉਂਕਿ ਬਾਅਦ 'ਚੋਂ ਉਹ ਚੀਜ਼ਾਂ ਨਹੀਂ ਮਿਲਦੀਆਂ। ਜਿਵੇਂ ਦੀ ਰੀਸ ਉਦੋਂ ਸੀ, ਉਹ ਰੀਸ ਹੁਣ ਹੈ ਨਹੀਂ। ਹੁਣ ਪੈਸਾ ਹੈਗਾ ਬਟ ਉਹ ਚੀਜ਼ ਹੈ ਨਹੀਂ, ਫਿਰ ਉਹ ਚੀਜ਼ ਮਿਸ ਕਰਦੇ ਆ ਥੋੜ੍ਹੀ ਜਿਹੀ। ਤੇ ਡੈਡੀ ਹੁੰਦਾ ਤਾਂ ਤੁਹਾਨੂੰ ਪਤਾ ਫਿਰ ਤਾਂ ਨਜ਼ਾਰੇ ਹੀ ਨਜ਼ਾਰੇ ਸੀ ਨਾ ਤੇ ਡੈਡੀ ਹੁੰਦਾ। ਹੁਣ ਪੈਸਾ ਹੈਗਾ ਪਰ ਉਹ ਸਵਾਦ ਹੈ ਨਹੀਂ ਜਿਹੜਾ ਇੱਕ ਲਾਈਫ ਦਾ ਸਵਾਦ ਹੁੰਦਾ। ਹਾਂ ਵੀ ਕੁੱਕ ਸਾਹਿਬ, ਸਬਜ਼ੀ ਕਾਹਦੀ ਬਣਾਉਣੀ ਅੱਜ?
ਦਾਲ।
ਫਿਰ ਦਾਲ ਅੱਜ?
ਫਿਰ ਦਾਲ ਕਿੱਦਣ ਬਣਾਈ ਆ? ਕਿੰਨੇ ਦਿਨ ਹੋ ਗਏ।
ਕੱਲ੍ਹ ਕੀ ਬਣਾਇਆ? ਚੱਪਣ ਕਦੋਂ ਮੇਰੇ ਲਈ ਬੰਦਾ ਕੋਈ ਚਿਕਨ ਸ਼ੈਸ਼ਰੀ ਬਣਾ ਦੇ, ਤਾਂ ਬਣਾ ਦੇ।
ਬਣਾਵਾਂ ਚਿਕਨ ਸ਼ੈਸ਼ਰੀ ਕਿ ਸਰ ਜੂਗਾ ਉਦਾਂ ਹੀ?
ਬਣਾ ਦੇ।
ਬਣਾਵਾਂ? ਕਿਹੜੇ ਪਾਸੇ ਬਣਾਵਾਂ, ਇੱਧਰ ਕਿ ਉੱਧਰ?
ਚੱਲ ਛੱਡ, ਚੱਲ ਰਹਿਣ ਦੇ ਫਿਰ, ਜਿਹੜੀ ਬਣਾਉਂਗੀ ਖਾ ਲਾਂਗੇ।
ਮੈਂ ਵੀ ਚਿਕਨ ਸ਼ੈਸ਼ਰੀ ਕਿਹੜੇ ਬੰਨੇ ਬਣਾਵਾਂ, ਇੱਧਰ ਕਿ ਉੱਧਰਲੇ ਦੂਸਰੇ ਬੰਨੇ? ਖੱਬੇ ਬੰਨੇ ਬਣਾਉਣੀ ਆ।
ਮੰਮੀ ਸਾਨੂੰ ਪੁੱਛਦੀ ਆ ਜੀ, ਚਿਕਨ ਸ਼ੈਸ਼ਰੀ ਕਿਹੜੀ ਗੱਲ ਤੇ ਬਣਾਈ ਜਾਵੇ, ਇਸ ਗੱਲ ਤੇ ਜਾਂ ਇਸ ਗੱਲ ਤੇ? ਹੈਂ, ਤੁਸੀਂ ਦੱਸੋ ਮੈਂ ਚਿਕਨ ਸ਼ੈਸ਼ਰੀ ਕਿਹੜੀ ਗੱਲ ਤੇ ਬਣਾਵਾਂ, ਇਸ ਗੱਲ ਤੇ ਜਾਂ ਇਸ ਗੱਲ ਤੇ?
ਕਮੈਂਟ ਕਰਕੇ ਦੱਸਿਓ। ਮੰਮੀ ਸਾਡੀ ਬਣਾਉਂਦੀ ਹੈਗਾ ਹਨਾ।
ਮੰਮੀ ਸਾਡੀ ਬਣਾਉਂਦੀ ਆ ਚਿਕਨ ਸ਼ੈਸ਼ਰੀ। ਸੋ ਟਰੈਕਟਰ ਅੱਜ ਮੈਂ ਬਾਹਰ ਕੱਢਿਆ ਸੀਗਾ, ਵੀਡੀਓ ਬਣਾਈ ਆ ਇੰਸਟਾ ਵਾਸਤੇ, ਸੋ ਬਾਹਰ ਕੱਢਿਆ ਸੀ ਤੇ ਫਿਰ ਉੱਥੇ ਲਾਤਾ, ਕਿਉਂਕਿ ਉਹਨੇ ਦਿਨਾਂ ਵਾਸਤੇ ਟਰੈਕਟਰ ਬਾਹਰ ਹੀ ਰਹੂਗਾ ਜਿੰਨੇ ਦਾ ਨਗਰ ਕੀਰਤਨ ਨਹੀਂ ਹੁੰਦਾ। ਨਗਰ ਕੀਰਤਨ ਹੈਗਾ ਪਰਸੋਂ 16 ਤਰੀਕ ਦਾ।
ਚੱਲ ਸਗੋਂ ਤੇਲ ਪੈਂਦੀ ਆ ਉਹ।
ਤੇਲ ਪੈਂਦੀ ਆ ਉੱਥੇ ਤਾਂ ਨਹੀਂ ਪੈਂਦੀ ਹੈ?
ਪੈਂਦੀ ਆ।
ਮਾੜੀ ਮੋਟੀ ਮਾੜੀ ਮੋਟੀ ਪਊਗੀ ਤਾਂ ਪਊਗੀ।
ਚੋਇਆ ਹੁੰਦਾ ਪਾਣੀ।
ਆ ਦੇਖੋ ਮੰਮੀ ਛੱਲੀਆਂ ਲੈ ਕੇ ਆਈ, ਛੱਲੀਆਂ ਭੁੰਨ ਕੇ ਖਵਾਉਂਦੀ ਨਹੀਂ ਚਾਹ ਨਾਲ।
ਪੱਕ ਗਈਆਂ ਹੁਣ।
ਹੈਂ,
ਇਹਨਾਂ ਨੂੰ ਇਹਦੇ ਬਣਾ ਲਾਂਗੇ ਪੋਪਕੌਰਨ।
ਕਿਹਦੇ?
ਪੋਪਕੌਰਨ ਇਹਨਾਂ ਦੇ।
ਪਹਿਲਾਂ ਕਹਿੰਦੀ ਮੈਂ ਕਹਿੰਦੀ, ਪਹਿਲਾਂ ਕਹਿੰਦੀ ਕੋਪਕੌਰਨ।
ਪੋਪਕੌਰਨ ਹੀ ਗਿਆ ਮੈਂ। ਨਾ, ਪੋਪਕੌਰਨ ਗਿਆ। ਇਹਨਾਂ ਨੂੰ ਦੇ ਘੇਰ ਕੇ ਧੁੱਪੇ ਰੱਖ ਦਾਂ, ਸੁੱਕ ਜਾਣਗੇ ਤੇ ਫਿਰ ਬਾਅਦ ਚ ਬਣਾ ਲਾਂਗੇ ਹਨਾ।
ਠੀਕ ਹੈ, ਹਾਂ, ਓਕੇ ਡਨ।
ਕੀ ਕਰਨਾ, ਪੱਕੇ ਹੋਏ ਉਦਾਂ ਕਿਹੜਾ ਖਾਣੇ ਤੁਸੀਂ।
ਸਹੀ ਹੈ ਉਹਦਾ।
ਘੇਰ ਕੇ ਨਾ ਉਹ ਰੱਖ ਦੂੰ ਧੁੱਪੇ ਕਾਲੇ।
ਸਾਡੇ ਦੋਵੇਂ ਮੈਂਬਰ ਬੈਠੇ ਅੰਦਰ। ਕੀ ਕਰਦੇ ਬੈਠੇ ਦੋਵੇਂ ਜਣੇ ਇਕੱਲੇ ਇਕੱਲੇ?
ਅਸੀਂ ਗੱਲਾਂ ਕਰਦੇ ਹਾਂ।
ਦੋਵੇਂ ਜਣੇ ਆਪਸ ਵਿੱਚ ਕਰੀ ਜਾਂਦੇ ਗੱਲਾਂ। ਹਾਂ ਵੀ ਪੁੱਛ ਤੂੰ ਕਿੱਦਾਂ ਫਿਰ?
ਹੋਰ।
ਕੀ ਕਹਿੰਦੀ? ਮੈਂ ਕੱਲਿਆ ਸੀ ਅੱਗੇ।
ਉਹ ਤੇ ਚੇਤਾ ਭੁੱਲ ਗਿਆ ਕਹਿਣ ਦਾ।
ਲੈ ਤੈਨੂੰ ਮੈਂ ਕਿਹਾ ਸੀ ਪੁੱਛ ਲੈ ਜੇ ਉੱਥੇ ਆਉਣਾ, ਚੱਲ ਬਰਾਂਡੇ 'ਚ ਉੱਥੇ ਲਿਆਵਾਂਗੇ।
ਬਰਾਂਡੇ ਦਾ ਦੀ ਹੁਣ ਜਾ।
ਹੈਲੋ।
ਹੈਲੋ ਬਣਾਉਂਦਾ ਸਾਰਿਆਂ ਨੂੰ, ਹੈਲੋ ਬੁਲਾ ਦੋ ਸਾਰਿਆਂ ਨੇ। ਸਾਡਾ ਨਵਾਬ ਸਿੰਘ ਹੈਲੋ ਬੁਲਾਉਂਦਾ ਸਾਰਿਆਂ ਨੂੰ। ਸਾਰੇ ਜਣੇ ਕਮੈਂਟ 'ਚ ਹੈਲੋ ਲਿਖ ਦਿਓ ਸਾਡੇ ਕਾਕੂ ਲਈ, ਹਨਾ ਵੀ ਸਾਡੇ ਕਾਕੂ ਲਈ, ਨਿੱਕੇ ਜਿਹੇ ਕਾਕੂ ਲਈ।
ਆਹੋ ਫੇਰ ਕਰਿਆ ਕਰੋ ਇਹ ਹਾਈ ਬਾਈ ਸਾਰਾ ਕੁਛ ਹੀ।
ਹਾਏ ਬਾਏ ਕਰਿਆ ਕਰੂਗਾ। ਹਾਂ।
ਆਹੋ
ਸੋ ਸਾਡੇ ਪੱਕ ਗਈਆਂ ਰੋਟੀਆਂ, ਸਾਡੀ ਮੰਮੀ ਨੇ ਲਾ ਲੀਆਂ ਰੋਟੀਆਂ।
ਲਾ ਲਈਆਂ, ਲਾ ਲਈਆਂ।
ਨਹੀਂ, ਆਪਣੇ ਵਿੱਚ ਚਾਰ ਸੀਗਾ ਜਿਹੜਾ, ਉਹ ਕਿੱਧਰ ਗਿਆ?
ਕਿਹੜਾ
ਦੂਸਰਾ ਛੋਟੇ ਛੋਟੇ ਵਾਲਾ ਕੀ ਸੀ ਡੇਲਿਆਂ ਦਾ,
ਮੁੱਕ ਗਿਆ ਉਹ?
ਉਹ ਕਿੱਧਰ ਮੁੱਕਿਆ?
ਉਹ ਖਾਦਾ ਹੀ ਨਹੀਂ ਮੁੜ ਕੇ।
ਕਿੱਧਰ ਗਿਆ ਫਿਰ?
ਲੇਲੇ ਭਾਲਦਾ ਹੁਣ।
ਖਰਾਬ ਹੋ ਗਿਆ?
ਨਹੀਂ ਨਹੀਂ, ਉਹ ਮਾੜਾ ਮੋਟਾ ਸੀ ਤੇ ਗਾਜਰਾਂ ਜੀਆਂ ਦਾ ਸੀ, ਮੁੱਕ ਗਿਆ ਸੀ ਉਹ ਤਾਂ।
ਤੇ ਗਾਜਰਾਂ ਵੀ ਨਹੀਂ ਖਵਾਈਆਂ ਤੂੰ
ਉਹਦੇ ਵਿੱਚ ਹੀ ਅਸੀਂ ਮਿਕਸ ਖਾਂਦੇ ਤਾਂ ਨਹੀਂ ਸੀ।
ਯਾਰ। ਬੰਦਾ ਕਿ ਪਜਾਮਾ?
ਪਤਾ ਨਹੀਂ ਕੀ ਆ ਮੈਨੂੰ ਤਾਂ ਬੰਦਾ ਹੁਣ ਪਜਾਮਾ।
ਰਾਤ ਸਾਡੇ ਪਤਾ ਕੀ ਹੋਇਆ? ਸਾਡੇ ਰਾਤ ਨਾ ਸਰਵ ਸੁੱਤੀ ਪਈ ਸੀ, ਮੈਂ ਬਾਹਰੋਂ ਆਇਆ ਤੇ ਸਾਡੇ ਬੈੱਡ ਤੇ ਇੱਕ ਚੂਹੀ ਦਾ ਬੱਚਾ ਚੜਿਆ ਭੱਜਿਆ ਫਿਰੇ। ਮੈਂ ਸਰਵ ਨੂੰ ਕਿਹਾ, ਮੈਂ ਕਿਹਾ ਚੂਹੀ ਦਾ ਬੱਚਾ ਤੇਰੇ ਪਿੱਛੇ ਆਇਆ।
ਨਹੀਂ ਸਾਰਾ ਵੇਖੀ ਬੈੱਡ ਤੇ ਬੈਠੀ ਹੋਈ ਕਿ ਸੀ ਮੰਜੇ ਤੇ ਇਕੱਠੀ ਹੋ ਕੇ,
ਦੇਖੀ ਜਾਵੇਂ। ਮੈਂ ਕਿਹਾ ਤੂੰ ਖੜੀ ਹੋ, ਤੇਰੇ ਪਿੱਛੇ ਆ ਚੂਹੀ ਦਾ ਬੱਚਾ ਆ ਗਿਆ। ਫੇਰ ਉੱਠ ਕੇ ਭੱਜੀ ਉਹ। ਮੈਂ ਉਹਨੂੰ ਕਹੀ ਜਾਵਾਂ, ਮੈਂ ਕਿਹਾ ਵੀ ਸਰਵ ਤੇਰੇ ਪਿੱਛੇ ਬੱਚਾ ਆਇਆ,
ਇਕੱਠੀ ਇਕੱਠੀ ਜਿਹੀ ਹੋ ਕੇ ਬੈਠੀ ਉੱਥੇ।
ਮੈਂ ਕਿਹਾ ਤੇਰੇ ਪਿੱਛੇ ਚੂਹੀ ਦਾ ਬੱਚਾ ਆ ਗਿਆ।
ਉਹ ਸਰਾਣੇ ਜਿਹੇ ਨਹੀਂ ਰਹੇ, ਉਹਨਾਂ ਥੱਲੇ ਵੜ ਗਿਆ ਕਲਮ ਵਾਲਾ।
ਕਿਹੜਾ?
ਉਹ ਜਦੋਂ ਤੂੰ ਕਹਿੰਦਾ ਸੀ ਚੂਹੀ ਦਾ ਬੱਚਾ ਹੈ, ਉਹਨਾਂ ਥੱਲੇ ਵੜਿਆ ਹੋਇਆ ਸੀ ਜੋ ਬੁੱਕਰ ਬੁੱਕਰ ਲੈ ਕੇ ਗਿਆ।
ਕੜਿੰਗੀ ਕਿੱਥੋਂ ਮਿਲੂਗੀ? ਉਹ ਤੋਂ ਮਿਲ ਜੂਗੀ ਕੜਿੱਕੀ, ਉਤੋਂ ਜਿਹੜੇ ਰਸੇ ਰੁਸ ਰੱਖਦੇ ਆ
ਕੜਿੰਗੀ। ਹਾਂ,
ਹਨਾ, ਉਹ ਤੋਂ ਲੈ ਕੇ ਆਉਂਗਾ ਪੱਕਾ ਕੰਮ। ਇੱਕ ਆਪਾਂ ਉੱਥੇ ਲਾਵਾਂਗੇ ਅੰਦਰ,
ਇੱਕ ਹੀ ਲਾਉਣੀ ਹੁੰਦੀ ਆ, ਇੱਕ ਹੀ ਚਾਹੀਦੀ ਹੁੰਦੀ।
ਤੇ ਸਰ ਉੱਠ ਉੱਠੇ ਤੇ ਕਿਤੇ ਪੈਰ ਵਿੱਚ ਪਾ ਕੜਿੱਕੀ ਦੇ। ਆਪਾਂ ਉੱਠ ਕੇ ਭੱਜਣਾ, ਚੂਹਾ ਫਸ ਗਿਆ, ਚੂਹਾ ਫਸ ਗਿਆ।
ਕੜਾਕਾ ਤਾਂ ਨਹੀਂ ਚੱਲਣਾ ਉਹਨੇ। ਕਿਹੜੀ ਲਾਉਣੀ, ਲੱਕੜ ਵਾਲੀ?
ਲੱਕੜ ਵਾਲੇ ਕਿਵੇਂ?
ਉਹਦਾ ਕੀ ਫਾਇਦਾ, ਉਹ ਵੀ ਪਾਣੀ 'ਚ ਮਹਿੰਗੇ ਮਾਰਦੇ ਹੁੰਦੇ ਚੂਹੇ।
ਨਹੀਂ ਨਹੀਂ, ਮਾਰਨਾ ਨਹੀਂ ਆਪਾਂ,
ਫੇਰ ਉਹ ਤੇਰਾ ਕੁਛ ਲੱਗਦਾ ਫੇਰ ਆ ਜਾਊਗਾ।
ਫੇਰ ਨਹੀਂ ਆਉਂਦਾ ਨਾ। ਆਪਾਂ ਉਹ ਸਕੂਲ ਦੇ ਪਰਲੇ ਬੰਨੇ ਛੱਡ ਆਵਾਂਗੇ। ਮਾਰਨਾ ਮਾਰੀ ਦਾ ਥੋੜੀ ਹੁੰਦਾ, ਜੀਵ ਹੱਤਿਆ ਨਹੀਂ ਕਰਨੀ ਆਪਾਂ, ਸਾਰੀ ਉਮਰ ਜੀਵ ਹੱਤਿਆ ਨਹੀਂ ਕਰਨੀ।
ਨਹੀਂ, ਉਹਨੂੰ ਪਤਾ ਹੀ ਨਹੀਂ, ਛੱਡ ਆਏਗਾ ਪਰੇ। ਬਹੁਤ ਕੈਨੇਡਾ ਵਾ ਨਾ ਆਉਣਾ ਨਹੀਂ ਉਹਨੇ।
ਤੇ ਉਹਨੂੰ ਅੱਖਾਂ ਤੇ ਪੱਟੀ ਬੰਨ੍ਹ ਕੇ ਛੱਡ ਆਵਾਂਗੇ
ਤੂੰ ਬੰਨ ਲਈ ਫਿਰ ਉਹਦੇ ਅੱਖਾਂ ਤੇ ਪੱਟੀ,
ਅਸੀਂ। ਜੇ ਚੂਹੇ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਅਸੀਂ ਪਰੇ ਛੱਡ ਆਵਾਂਗੇ, ਫਿਰ ਕਿੱਦਾਂ ਹੋਊਗਾ ਦੱਸ?
ਦੇਖ ਜਾਣਾ ਉਹਨੂੰ। ਕਹਿੰਦਾ ਹੋਣਾ
ਜਿਵੇਂ ਆਪਾਂ ਪਹਿਲਾਂ ਗਾਵਾਂ ਨਹੀਂ ਛੱਡ ਕੇ ਆਉਂਦੇ ਹੁੰਦੇ ਸੀ ਜਦੋਂ, ਜਿਵੇਂ ਪਹਿਲਾਂ ਪਹਿਲਾਂ ਟਾਈਮ 'ਚ, ਜਿਵੇਂ ਕੋਈ ਸਾਡੇ ਪਿੰਡ 'ਚ ਗਾਂ ਆਉਂਦੀ ਸੀ ਨਾ, ਤੇ ਮੈਂ ਉਹਦੇ ਅਵਾਰਾ ਉਹਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਛੱਡ ਆਉਣਾ, ਤਾਂ ਵੀ ਆ ਜਾਣਾ ਹਨਾ।
ਉਹ ਤਾਂ ਵੀ ਆ ਜਾਂਦੀਆਂ। ਮੈਂ ਕਹਿੰਦਾ ਹੀ ਅਗਲੀਆਂ ਹੋਰ ਆ ਜਾਂਦੀਆਂ
ਸੋ ਆ ਸਾਡਾ ਚੀਰੇਗਾ ਸਲਾਦ।
ਹਾਏ ਹਾਏ।
ਸਲਾਦ। ਤੇ ਹੁਣ ਅਸੀਂ ਖਾਣ ਲੱਗੇ ਕੀ?
ਆਪਣੇ ਉਹ ਵੀ ਪਏ ਸੀਗੇ। ਮੰਗੇ ਖੀਰੇ, ਕੀ ਕਹਿੰਦੇ ਉਹਨਾਂ ਨੂੰ?
ਲਿਆਉਣਾ ਮੈਂ ਉਹ ਵੀ ਚੀਰ ਲਾਂ। ਤੇ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਤੇ ਲਾਈਕ ਤੇ ਕਮੈਂਟ ਕਰ ਦਿਓ, ਤੇ ਅਗਰ ਆਪਣਾ ਵਲੌਗ ਬੜਾ ਵਧੀਆ ਲੱਗਿਆ ਹੋਇਆ ਫਿਰ ਕਮੈਂਟ ਵੀ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਆਪਣੇ ਚੈਨਲ ਨੂੰ। ਤੇ ਜੇ ਸਬਸਕ੍ਰਾਈਬਰ ਵਾਲਾ ਬਟਨ ਆ ਉਹ ਤੇ ਥੋੜਾ ਲੈ ਆਓ, ਥੋੜਾ ਮਾਰ ਮਾਰ ਕੇ, ਮਾਰ ਮਾਰ ਕੇ ਸਬਸਕ੍ਰਾਈਬ ਕਰ ਦਿਓ ਤੇ ਫੋਨ ਭੰਨ ਲਓ। ਠੀਕ
ਅੱਛਾ, ਤੁਹਾਡੇ ਵੀ ਲੋਕ ਬਦਲੇ ਫੋਨ ਭਰ ਲੈਣਾ ਉਹਦਾ ਬਹੁਤ ਸਿਆਣਾ ਨਾ।
ਆ। I am kidding, kidding, ਮਜ਼ਾਕ ਕਰ ਰਿਹਾ ਸੀ। ਤੇ
ਅਸੀਂ ਮਜ਼ਾਕ ਕਰਦੇ, ਸੀਰੀਅਸ ਨਾ ਲੈ ਲਿਓ।
ਹਾਂ, ਤੇ ਅਗਰ ਆਪਣਾ ਵਲੌਗ ਵਧੀਆ ਲੱਗਾ ਹੋਇਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ ਬਾਏ।